ਅਮਿਤ ਰਾਠੀ ਜੀ ਜਿਹੜੇ ਸਾਡੇ ਅੱਜ ਦੇ ਪ੍ਰਧਾਨ ਨੇ ਸ਼ਹਿਰ ਦੇ, ਸਾਡੇ ਨੈਸ਼ਨਲ ਕਹਿ ਦਈਏ ਕੌਮੀ ਪ੍ਰਧਾਨ ਵੀ ਅੱਜ ਆਏ ਨੇ। ਸਾਡੇ ਸਾਥ ਦਵਿੰਦਰ ਸਿੰਘ ਜਿਹੜੇ ਕੌਮੀ ਪ੍ਰਧਾਨ ਨੇ ਸਾਡੇ ਭਾਈਚਾਰੇ ਦੇ, ਤੇ ਸਾਡੀ ਸਾਰੀ shiromani akali dal ਦੀ ਲੀਡਰਸ਼ਿਪ ਇੱਥੇ ਆਈ ਹੈ ਤੇ ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨੇ ਕਿਰਪਾ ਕੀਤੀ ਹੈ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ। ਬਹੁਤ ਵੱਡਾ ਦਿਨ ਆ ਸਾਡੇ ਲਈ। ਰਾਠੀ ਜੀ ਨੂੰ ਪ੍ਰਧਾਨ ਬਣਾਇਆ ਸੀ, ਪਰ ਸਰਕਾਰ ਨੂੰ ਐਡਾ ਡਰ ਪੈਦਾ ਹੋ ਗਿਆ ਕਿ ਇਹਨਾਂ ਕੋਲ ਐਡੇ ਕਾਬਲ ਬੰਦੇ ਤੇ ਇੰਨੇ ਹਿੰਮਤੀ ਤੇ ਇੰਨੇ ਮਿਹਨਤੀ ਬੰਦੇ ਅੱਜ ਪ੍ਰਧਾਨ ਬਣਿਆ, ਜੇ ਆਪਾਂ ਇਹਨਾਂ ਨੂੰ ਇੱਥੇ ਠੱਪ ਦਈਏ ਤਾਂ ਸ਼ਾਇਦ ਸਾਡੀ ਕਿਤੇ ਗੱਲ ਬਣ ਜੂਗੀ। ਤੇ ਤਕਰੀਬਨ ਨਾਲ ਦੀ ਨਾਲ ਤਿੰਨ ਸੌ ਸੱਤ ਦਾ ਪਰਚਾ, ਤਿੰਨ ਸੌ ਸੱਤ ਦਾ ਪਰਚਾ ਬੰਦੇ ਦੀ ਜ਼ਿੰਦਗੀ ਬਰਬਾਦ ਕਰ ਦਿੰਦਾ। ਪਰ ਗੁਰੂ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ। ਤੁਹਾਨੂੰ ਪਤਾ ਜੋ ਕੋਰਟ ਨੇ ਫੈਸਲਾ ਕੀਤਾ ਉਹਦਾ ਕੱਲਾ ਕੱਲਾ ਅੱਖਰ ਪੜ੍ਹ ਕੇ ਦੇਖੋ ਕਿ ਕਿਵੇਂ ਕਬਜ਼ੇ ਦੀ ਗੱਲ ਕੀਤੀ, ਕਿਵੇਂ ਪਰਚੇ ਗੱਲ ਕੀਤੀ, ਔਰ ਉਹਨਾਂ ਨੇ ਕਿਹਾ ਕਿ ਜੋ ਵੀ ਅੱਗੇ ਵਾਸਤੇ ਕਰਨਾ ਹੈ ਪਹਿਲਾਂ ਸਾਨੂੰ ਦੱਸਣਾ, ਫਿਰ ਕੋਈ ਗੱਲ ਕਰਨੀ ਹੈ। ਇੱਥੋਂ ਪਤਾ ਲੱਗਦਾ ਕਿ ਸਰਕਾਰ ਦਾ ਕਰੈਕਟਰ ਕੀ ਹੈ, ਸਰਕਾਰ ਕੀ ਸੋਚਦੀ ਹੈ। ਸੋ ਅੱਜ ਤੁਸੀਂ ਦੇਖ ਰਹੇ ਹੋ ਕਿ ਰਾਤ ਦੀ ਗੱਲ ਹੋਈ ਸੀ, ਰਾਤ ਵੀ ਦਸ ਗਿਆਰਾਂ ਵਜੇ ਗੱਲ ਹੋਈ ਸੀ, ਤੇ ਅੱਜ ਮੇਰਾ ਖਿਆਲ ਹੈ ਵੀ ਇੱਕ ਦੁਖਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਕਿਤੇ ਵੀ ਤਿਲ ਸਿੱਟਣ ਨੂੰ ਵੀ ਜਗ੍ਹਾ ਹੈ ਨਹੀਂ, ਇੰਨਾ ਬੜਾ ਇਕੱਠ ਹੋਇਆ। ਇੱਥੋਂ ਪਤਾ ਲੱਗਦਾ ਕਿ ਰਾਠੀ ਜੀ ਨਾਲ ਕਿੰਨਾ ਪਿਆਰ ਹੈ। ਸਾਡੇ ਪ੍ਰਧਾਨ ਸਾਹਿਬ ਸਾਰੇ ਪ੍ਰੋਗਰਾਮ ਛੱਡ ਕੇ ਅੱਜ ਇੱਥੇ ਆਏ ਨੇ। ਦਸ ਲੱਖ ਦੀ ਭਰਤੀ ਕੀਤੀ ਤਕਰੀਬਨ ਤਕਰੀਬਨ ਉਹਨਾਂ ਨੇ। ਯੂਥ ਅਕਾਲੀ ਦਲ ਦੀ ਜਿਹੜੀ ਭਰਤੀ ਹੋਈ ਹੈ shiromani akali dal ਦਸ ਲੱਖ ਦੀ ਹੋਈ ਹੈ। ਕਹਿਣਾ ਸੌਖਾ ਹੁੰਦਾ, ਦਸ ਲੱਖ ਬੰਦਾ ਕਹਿਣਾ ਬਹੁਤ ਸੌਖਾ ਹੁੰਦਾ, ਪਰ ਇਕੱਠਾ ਕਰਨਾ ਬਹੁਤ ਔਖਾ ਹੁੰਦਾ। ਦਸ ਲੱਖ ਦੀ ਭਰਤੀ ਹੋਣੀ, ਮੈਂ ਇਸ ਗੱਲ ਦੀ ਪ੍ਰਧਾਨ ਸਾਹਿਬ ਨੂੰ ਵਧਾਈ ਵੀ ਦਿੰਦਾ ਕਿ ਪਹਿਲੀ ਵਾਰੀ ਹੈ ਕਿ ਸਾਡਾ ਯੂਥ ਅਕਾਲੀ ਦਲ ਬਹੁਤ ਚੜ੍ਹਦੀ ਕਲਾ ਦੇ ਵਿੱਚ ਹੈ। ਸਾਡੇ ਪ੍ਰਧਾਨ ਸਾਹਿਬ sukhbir singh badal ਜਿਹੜੇ ਪੰਜਾਬ ਬਚਾਓ ਯਾਤਰਾ ਸ਼ੁਰੂ ਕਰਨ ਜਾ ਰਹੇ ਨੇ ਇੱਕ ਤਰੀਕ ਤੋਂ, ਤੇ ਉੱਥੇ ਤੁਸੀਂ ਦੇਖੇ ਵੀ ਕਿੱਡੇ ਕਿੱਡੇ ਇਕੱਠ ਹੋਣੇ ਨੇ। ਉਹ ਵੀ ਅਕਾਲ ਤਖਤ ਸਾਹਿਬ ਤੋਂ ਸੇਧ ਲੈ ਕੇ। ਹਮੇਸ਼ਾ ਜਦੋਂ ਵੀ ਕੋਈ ਅਕਾਲੀ ਦਲ ਕੰਮ ਕਰਦਾ ਹੈ, shiromani akali dal ਕੰਮ ਕਰਦਾ ਹੈ, ਉਦੋਂ ਹਮੇਸ਼ਾ ਅਕਾਲ ਤਖਤ ਸਾਹਿਬ ਤੋਂ, ਗੁਰੂ ਸਾਹਿਬ ਤੋਂ ਸੇਧ ਲੈ ਕੇ ਕੰਮ ਕਰਦਾ ਹੈ। ਸੋ ਅੱਜ ਲੋਕ ਪਛਤਾ ਰਹੇ ਨੇ ਕਿ ਅਸੀਂ ਪਹਿਲਾਂ ਗਲਤੀ ਕੀਤੀ, ਕਾਂਗਰਸ ਲਿਆਂਦੀ, ਕਾਂਗਰਸ ਨੇ ਪੰਜ ਸਾਲ ਪੂਰਾ ਲੁੱਟਿਆ। ਉਹ ਤੋਂ ਬਾਅਦ ਉਹਨੇ ਦੇਖਿਆ ਵੀ ਸ਼ਾਇਦ ਨਵੀਂ ਪਾਰਟੀ ਹੈ, ਇਹ ਪਤਾ ਨਹੀਂ ਕੀ ਕਰ ਦੂ, ਕਿਉਂਕਿ ਉਹਨੇ ਗੱਲਾਂ ਇੱਦਾਂ ਦੀਆਂ ਕੀਤੀਆਂ ਕਿ ਅਸੀਂ ਚੌਂਤੀ ਪੈਂਤੀ ਹਜ਼ਾਰ ਕਰੋੜ ਰੁਪਏ ਦਾ ਮਾਈਨਿੰਗ ਦੇ ਵਿੱਚ ਕੱਢ ਲਾਂਗੇ, ਸ਼ਰਾਬ ਦੇ ਠੇਕਿਆਂ ਦੇ ਵਿੱਚੋਂ ਇੰਨੇ ਕੱਢ ਦਾਂਗੇ, ਕਰਪਸ਼ਨ ਦੇ ਵਿੱਚੋਂ ਇੰਨੇ ਕੱਢ ਦਾਂਗੇ। ਅੱਜ ਜੇ ਕਰਪਸ਼ਨ ਦੀ ਗੱਲ ਕਰ ਲਈਏ, ਮੇਰਾ ਖਿਆਲ ਹੈ ਵੀ ਸਾਰੇ ਹੱਦਾਂ ਬੰਦਾ ਟੱਪ ਗਏ, ਕੋਈ ਕੰਮ ਵੀ ਬਿਨਾਂ ਪੈਸੇ ਤੋਂ ਨਹੀਂ ਹੁੰਦਾ। ਔਰ ਹਰ ਜਿੰਨੇ ਤੁਸੀਂ ਰੋਜ਼ ਕੋਈ ਨਾ ਕੋਈ ਮੰਤਰੀ ਦੇਖ ਲਓ, ਕੋਈ ਕਿਸੇ ਦੀ ਵੀਡੀਓ ਆਈ ਹੁੰਦੀ ਹੈ, ਕਿਸੇ ਦਾ ਕੁਛ ਆਇਆ ਹੁੰਦਾ। ਮੇਰਾ ਖਿਆਲ ਹੈ ਜੇ ਗਿਣਤੀ ਕਰਨ ਲੱਗੇ ਤਾਂ ਗਿਣਤੀ ਵੀ ਨਹੀਂ ਹੁੰਦੀ। ਅੱਜ ਲੋਕ ਫੇਰ ਗੱਲ ਕਰਦੇ ਨੇ ਕਿ shiromani akali dal ਤੋਂ ਬਿਨਾਂ ਕੋਈ ਗੱਲ ਹੋ ਨਹੀਂ ਸਕਦੀ। ਜਿੱਦੇ shiromani akali dal ਆ ਗਿਆ, ਤੁਸੀਂ ਉਹਦੇ ਦੇਖਿਆ ਕਿ ਕਿੰਨੀਆਂ ਯਾਦਗਾਰਾਂ ਬਣੀਆਂ ਨੇ, ਕਿੰਨੀ ਡਿਵੈਲਪਮੈਂਟ ਹੋਈ ਹੈ, ਕਿੰਨੇ ਆਪਣੇ ਕੰਮ ਹੋਏ ਨੇ, ਕਿੰਨੀਆਂ ਸੁਵਿਧਾਵਾਂ ਹੋਈਆਂ ਨੇ। ਅੱਜ ਤਾਂ ਉਹੀ ਕੰਮ ਜੋ shiromani akali dal ਨੇ ਕੀਤੇ ਤੇ ਉਹਨਾਂ ਦੇ ਨੀਂਹ ਪੱਥਰ ਦੇ ਦਿੱਤੇ ਨੀਂਹ ਪੱਥਰ ਲਾ ਰਹੇ ਨੇ। ਚਾਹੇ ਕੋਈ ਡਿਸਪੈਂਸਰੀਆਂ ਖੋਲ੍ਹੀਆਂ ਸੀ, ਚਾਹੇ ਸੁਵਿਧਾ ਕੇਂਦਰ ਖੋਲ੍ਹੇ ਸੀ, ਜਾਂ ਫੋਰ ਲੇਨਿੰਗ ਸਿਕਸ ਲੇਨਿੰਗ ਦਾ ਕੰਮ ਕੀਤਾ ਸੀ, ਜੋ ਕੰਮ ਕੀਤੇ ਸੀ ਉਹ ਉੱਥੇ ਹੀ ਖੜ੍ਹੇ ਨੇ। ਅੱਜ ਸੜਕਾਂ ਦਾ ਹਾਲ ਦੇਖ ਲਓ, ਅੱਜ ਤੁਸੀਂ ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਹੋ ਰਿਹਾ। ਜੇ ਕਰਜ਼ੇ ਦੀ ਗੱਲ ਕਰ ਲਈਏ, ਇਹ ਤਾਂ ਕਹਿੰਦੇ ਸੀ ਅਸੀਂ ਕਰਜ਼ਾ ਮੋੜਾਂਗੇ, ਕਰਜ਼ਾ ਮੇਰਾ ਖਿਆਲ ਹੈ ਅੱਜ ਬਾਈ ਮਹੀਨੇ ਹੋਏ ਨੇ ਇਹਨਾਂ ਨੂੰ, ਬਾਈ ਮਹੀਨੇ ਦੇ ਵਿੱਚ ਤਕਰੀਬਨ ਸੱਤਰ ਹਜ਼ਾਰ ਕਰੋੜ ਰੁਪਇਆ ਚੜ੍ਹ ਗਿਆ। ਹੁਣ ਹਿਸਾਬ ਲਾ ਲਓ ਵੀ ਇੱਕ ਮਹੀਨੇ ਦੇ ਵਿੱਚ ਕਿੰਨਾ ਕਰਜ਼ਾ ਚੜ੍ਹ ਰਿਹਾ। ਜਿੰਨਾ ਕਰਜ਼ਾ ਹੁਣ ਤੱਕ ਮੇਰਾ ਖਿਆਲ ਸੱਤਰ ਸਾਲ ਦੇ ਵਿੱਚ ਚੜ੍ਹਿਆ ਹੈ, ਉਹ ਸਾਰਾ ਕਰਜ਼ਾ ਇਹਨਾਂ ਨੇ ਪੰਜ ਸਾਲ ਦੇ ਵਿੱਚ ਉਹ ਤੋਂ ਦੁੱਗਣਾ ਕਰ ਦੇਣਾ। ਸੋ ਇਹ ਪੰਜਾਬ ਦੀ ਸਰਵਾਈਵਲ ਇਹਨਾਂ ਨੇ ਖਤਮ ਕਰਤੀ, ਪਰ ਗੁਰੂ ਨੇ ਕਿਰਪਾ ਕੀਤੀ, ਮਿਹਰ ਕੀਤੀ, shiromani akali dal ਫੇਰ ਆਊਗਾ, ਫੇਰ ਅਸੀਂ ਗੱਲ ਕਰਾਂਗੇ ਤੇ ਫੇਰ ਅਸੀਂ ਪੰਜਾਬ ਨੂੰ ਆਪਣੇ ਪੈਰਾਂ ਸਿਰ ਤੇ ਲੈ ਕੇ ਆਵਾਂਗੇ। ਸੋ ਫੇਰ ਸਾਰੀ ਮੈਂ ਪ੍ਰੈਸ ਦਾ ਵੀ ਧੰਨਵਾਦ ਕਰਦਾ ਕਿ ਪ੍ਰੈਸ ਨੇ ਹਮੇਸ਼ਾ ਸਾਡਾ ਸਾਥ ਦਿੱਤਾ ਹੈ, ਹਮੇਸ਼ਾ ਸਾਡੇ ਨਾਲ ਖੜ੍ਹੇ ਨੇ। ਸਾਡੀ ਸਾਰੀ shiromani akali dal ਦੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਜਿਹੜੇ ਸਾਰੇ ਇਕੱਲੇ ਇਕੱਲੇ ਆਏ ਨੇ। ਟਾਈਮ ਬਹੁਤ ਜ਼ਿਆਦਾ ਹੋ ਗਿਆ ਤੇ ਉਹਦੇ ਕਰਕੇ ਤੁਹਾਡੇ ਤੋਂ ਮਾਫੀ ਮੰਗਦੇ ਹਾਂ ਤੇ ਆਪਾਂ ਨੇ ਸਾਰਿਆਂ ਨੇ ਹੁਣ ਗੁਰੂ ਘਰ ਜਾ ਕੇ ਮੱਥਾ ਟੇਕਣਾ ਹੈ। ਉਹ ਤੋਂ ਪਹਿਲਾਂ ਆਪਾਂ ਰਾਠੀ ਜੀ ਨੂੰ ਤੇ ਸਾਡੇ ਪ੍ਰਧਾਨ ਸਾਹਿਬ ਨੂੰ ਆਪਾਂ ਸਰੋਪਾ ਸਾਹਿਬ ਦੇਵਾਂਗੇ।